ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਜੀ ਆਟੇ ਦੀ ਸੰਭਾਲ ਕਿੱਦਾਂ ਕਰਨੀ ਆ। ਜਿਵੇਂ ਕਿ ਮੈਂ ਹੁਣ ਆਟਾ ਡਰੰਮੀ ਦੇ ਵਿੱਚ ਪਾ ਲਿਆ ਹੋਇਆ, ਤੇ ਕਦੀ ਕੀ ਹੁੰਦਾ ਕਿ ਸੁਸਰੀ ਪੈ ਜਾਂਦੀ ਆ, ਬਰੀਕ ਸੁੰਡੀਆਂ ਪੈ ਜਾਂਦੀਆਂ, ਮੋਟੀਆਂ ਸੁੰਡੀਆਂ ਪੈ ਜਾਂਦੀਆਂ, ਤੇ ਉਹਦੇ ਵਾਸਤੇ ਅਸੀਂ ਕੀ ਕਰ ਸਕਦੇ ਹਾਂ? ਕਿਉਂਕਿ ਇੰਨਾ ਆਟਾ ਤੇ ਆਪਾਂ ਜਲਦੀ ਖਾ ਨਹੀਂ ਸਕਦੇ ਹਨਾ, ਇੰਨੇ ਆਪਣੇ ਟਾਈਮ ਨਾਲ ਖਤਮ ਹੋਣਾ ਆ। ਇਸ ਲਈ ਅਸੀਂ ਇਹਦੇ ਵਿੱਚ ਕੀ ਰੱਖਣ ਜਾ ਰਹੇ ਹਾਂ, ਉਹ ਤੁਸੀਂ ਧਿਆਨ ਨਾਲ ਦੇਖਣਾ ਤੇ ਵਲੌਗ ਦੇ ਨਾਲ ਬਣੇ ਰਹਿਣਾ ਜੀ। ਚਲੋ, ਅਸੀਂ ਰੱਖਣ ਲੱਗੇ ਹਾਂ ਜੀ ਇਹਦੇ ਵਿੱਚ ਕੜੀ ਪੱਤਾ। ਦੇਖੋ, ਤੁਸੀਂ ਦੇਖ ਸਕਦੇ ਕਿ ਕਿੱਦਾਂ ਰੱਖ ਰਹੇ ਹਾਂ ਅਸੀਂ। ਤੁਸੀਂ ਵੀ ਇੱਦਾਂ ਰੱਖਣਾ, ਜਿੱਦਾਂ ਕਿ ਹਾਫ ਆਟਾ ਅਸੀਂ ਪਹਿਲਾਂ ਪਾ ਲਿਆ ਹੋਇਆ ਵਿੱਚ ਤੇ ਉਦੋਂ ਰੱਖ ਦੇਣਾ ਆ, ਤੇ ਹਾਫ ਜਦੋਂ ਬਾਅਦ ਚ ਪਾਵਾਂਗੇ ਫੇਰ ਰੱਖ ਦਿਓ। ਬਿਲਕੁਲ ਵੀ ਇਹਦੇ ਵਿੱਚ ਜਿਹੜੀਆਂ ਵਾ ਸੁੰਡੀ ਆ ਜਾਂ ਸੁਸਰੀ ਆ, ਕੁਛ ਵੀ ਨਹੀਂ ਪਊਗਾ। ਤੇ ਅਸੀਂ ਹੁਣ ਥੋੜ੍ਹੇ ਜਿਹੇ ਉੱਪਰ ਲੌਂਗ ਪਾ ਰਹੇ ਹਾਂ। ਜਿੰਨੀ ਕਿ ਤੁਹਾਡੀ ਵੱਡੀ ਡਰੰਮੀ ਹੋਵੇ, ਇਸ ਤੋਂ ਵੀ ਜ਼ਿਆਦਾ ਵੱਡੀ ਆ, ਜ਼ਿਆਦਾ ਆਟਾ ਪਾਉਂਦੇ ਹੋ ਤੁਸੀਂ, ਫੈਮਿਲੀ ਕਾਫੀ ਵੱਡੀ ਹੈ, ਫਿਰ ਤੁਸੀਂ ਥੋੜ੍ਹਾ ਜ਼ਿਆਦਾ, ਮਤਲਬ ਇਹ ਚੀਜ਼ਾਂ ਜਿਹੜੀਆਂ ਜ਼ਿਆਦਾ ਯੂਜ਼ ਕਰ ਸਕਦੇ ਹੋ। ਠੀਕ ਹੈ ਜੀ। ਇਹਨਾਂ ਨੂੰ ਚੰਗੀ ਤਰ੍ਹਾਂ ਇੱਦਾਂ ਥੱਲੇ ਕਰ ਦਿਓ ਤੁਸੀਂ, ਤੇ ਕਦੀ ਵੀ ਤੁਹਾਡੇ ਆਟੇ ਦੇ ਵਿੱਚ ਸੁੰਡੀ ਨਹੀਂ ਪਊਗੀ। ਤੇ ਦੂਸਰੀ ਗੱਲ, ਮੇਨ ਗੱਲ ਇਹ ਹੈਗੀ ਹੈ, ਇਹ ਵੀ ਇੱਕ ਟਿਪ ਹੈਗੀ ਹੈ ਕਿ ਜਦੋਂ ਵੀ ਤੁਸੀਂ ਆਪਣੀ ਡਰੰਮੀ ਨੂੰ ਧੋਣਾ ਹੈ ਨਾ, ਵਾਸ਼ ਕਰਦੇ ਹੋ ਚੰਗੀ ਤਰ੍ਹਾਂ। ਚਲੋ ਅਸੀਂ ਕਿਹੜਾ ਰੋਜ਼ ਧੋਨੇ ਆ ਡਰੰਮੀ ਆਪਣੀ, ਜਦੋਂ ਵੀ ਤੁਸੀਂ ਧੋਣੀ ਆ ਉਦੋਂ ਇਹਨੂੰ ਘੱਟੋ ਘੱਟ ਨਹੀਂ ਤੇ ਦੋ ਦਿਨ ਇਹਨੂੰ ਧੁੱਪ ਲਵਾਉਣੀ ਆ। ਠੀਕ ਹੈ ਜੀ। ਦੋ ਦਿਨ ਤਿੰਨ ਦਿਨ ਧੁੱਪ ਲਵਾ ਕੇ ਤੇ ਫੇਰ ਇਹਨੂੰ ਠੰਡੀ ਕਰਕੇ ਇਹਦੇ 'ਚ ਆਟਾ ਪਾਓ, ਕਿਉਂਕਿ ਜੇ ਅਸੀਂ ਇਹਨੂੰ ਉੱਦਣ ਹੀ ਆਟਾ ਪਾ ਦਿੰਦੇ ਹਾਂ ਧੋ ਕੇ, ਤੇ ਫਿਰ ਇਹਦੇ ਵਿੱਚ ਕਿਤੇ ਨਾ ਕਿਤੇ ਪਾਣੀ ਦੀ ਜਿਹੜੀ ਡਰੋਪ ਰਹਿ ਹੀ ਜਾਂਦੀ ਆ, ਸਿੱਲਣ ਰਹਿ ਜਾਂਦੀ ਆ, ਉਹਦੇ ਨਾਲ ਆਟੇ ਵਿੱਚ ਬਹੁਤ ਜਲਦੀ ਸੁੰਡੀਆਂ ਪੈਂਦੀਆਂ ਆ, ਆਟਾ ਬਹੁਤ ਜਲਦੀ ਖਰਾਬ ਹੋ ਜਾਂਦਾ ਆ। ਫਿਰ ਅਸੀਂ ਲੋਕ ਕਹਿਣ ਲੱਗ ਜਾਂਦੇ ਹਾਂ ਕਿ ਬਰਸਾਤ ਦਾ ਮੌਸਮ ਹੈ, ਸ਼ਾਇਦ ਤਾਂ ਪੈ ਗਈਆਂ, ਜਾਂ ਚੱਕੀ ਵਾਲੇ ਨੇ ਆਟਾ ਨਹੀਂ ਸਹੀ ਦਿੱਤਾ ਤੇ ਤਾਂ ਸੁੰਡੀਆਂ ਪੈ ਗਈਆਂ। ਇੱਦਾਂ ਦਾ ਕੁਛ ਨਹੀਂ ਹੁੰਦਾ, ਇਹ ਸਾਰੀ ਲੇਡੀਜ਼ ਦੀ ਸੰਭਾਲ ਹੈ, ਜਿੱਦਾਂ ਵੀ ਤੁਸੀਂ ਕਰ ਲਓਗੇ। ਠੀਕ ਹੈ ਜੀ। ਇਹਨੂੰ ਦੋ ਤਿੰਨ ਧੁੱਪਾਂ ਲਵਾ ਕੇ ਤੇ ਫਿਰ ਇਹਨੂੰ ਠੰਡੀ ਕਰਕੇ ਫਿਰ ਅਸੀਂ ਇਹਦੇ 'ਚ ਜਿਹੜਾ ਆਟਾ ਪਾ ਸਕਦੇ ਹਾਂ। ਤੇ ਇਹ ਮੈਂ ਤੁਹਾਨੂੰ ਦੱਸਣ ਕਰਕੇ ਹੀ ਮਤਲਬ ਰੱਖਿਆ ਹੋਇਆ ਸੀ ਆਟਾ ਕਿ ਮੈਂ ਜਦੋਂ ਵੀ ਪਾਉਂਗੀ ਤੇ ਮੈਂ ਆਪਣੇ ਫਰੈਂਡਸ ਨੂੰ ਸ਼ੇਅਰ ਕਰੂੰਗੀ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਢੱਕ ਦੇਵਾਂਗੇ। ਤੇ ਜਦੋਂ ਵੀ ਤੁਸੀਂ ਆਟਾ ਛਾਨਣਾ ਵਾ ਗੁੰਨਣ ਵਾਸਤੇ, ਹੱਥ ਤੁਹਾਡੇ ਬਿਲਕੁਲ ਸੁੱਕੇ ਐਂਡ ਡਰਾਈ ਹੋਣੇ ਚਾਹੀਦੇ ਆ, ਛਾਨਣੀ ਨੂੰ ਵੀ ਹੱਥ ਗਿੱਲੇ ਨਹੀਂ ਲੱਗਣੇ ਚਾਹੀਦੇ, ਕਦੀ ਵੀ ਸੁੰਡੀ ਨਹੀਂ ਪਊਗੀ। ਨੋਟ ਕਰ ਲਿਓ ਤੁਸੀਂ ਇਹ ਗੱਲ। ਵੀਡੀਓ ਵਧੀਆ ਲੱਗੇ ਤਾਂ ਅੱਗੇ ਸ਼ੇਅਰ ਕਰ ਦਿਓ।